ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਆਪਣੇ ਰਾਜਪੁਰੇ 'ਚ ਸਤਿ ਪ੍ਰਕਾਸ਼ ਜੀ ਪ੍ਰਭਾਕਰ ਉਗਰਵਾਦ ਟਾਈਮ ਸ਼ਹੀਦ ਹੋ ਗਏ ਸੀ। ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਕੰਮ ਕੀਤੇ। ਉਹ ਰਾਸ਼ਟਰੀ ਸਵੈਮ ਸੇਵਕ ਸੰਘ ਨਾਲ ਜੁੜੇ ਹੋਏ ਸੀ ਤੇ ਇੱਥੇ ਜਿਹੜੀ ਨਗਰ ਕੌਂਸਲ ਹੈ ਅੱਜ ਦੀ ਡੇਟ 'ਚ, ਉਸ ਟਾਈਮ ਨਗਰ ਪਾਲਿਕਾ ਸੀ, ਨਗਰ ਪਾਲਿਕਾ ਦੇ ਵਿੱਚ ਐਜ਼ ਏ ਪ੍ਰਧਾਨ ਰਹੇ। ਉਹਨਾਂ ਨੇ ਬਹੁਤ ਵਿਕਾਸ ਦੇ ਕੰਮ ਕੀਤੇ। ਹਰ ਗਰੀਬ ਤੇ ਅਮੀਰ ਨਾਲ ਨਾਲ ਖੜਦੇ ਸੀ, ਹਰ ਦੁੱਖ ਸੁੱਖ ਦੇ ਨਾਲ ਖੜਦੇ। ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ, ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਜਦੋਂ ਬੱਸਾਂ ਤੋਂ ਉਤਾਰ ਕੇ ਬੰਦੇ ਮਾਰੇ ਜਾ ਰਹੇ ਸੀ, ਭੈਣਾਂ ਦੇ ਭਾਈ ਦੀ ਮੌਤ ਹੋ ਰਹੀ ਸੀ, ਪਤਨੀ ਦਾ ਸੁਹਾਗ ਉਜੜ ਰਿਹਾ ਸੀ, ਜਦੋਂ ਘਰੋਂ ਬਾਹਰ ਜਾਂਦੇ ਸੀ ਤੇ ਮਾਤਾਵਾਂ ਦੇਖਦੀਆਂ ਸੀ ਮੇਰਾ ਬੱਚਾ ਸ਼ਾਮ ਨੂੰ ਆਏਗਾ ਨਹੀਂ ਆਏਗਾ, ਇਹੋ ਜਿਹਾ ਕਾਲਾ ਦੌਰ ਪੰਜਾਬ ਦੇ ਵਿੱਚ ਚੱਲ ਰਿਹਾ ਸੀ। ਉਸ ਟਾਈਮ ਰਾਸ਼ਟਰੀ ਸੁਰੱਖਿਆ ਸਮਿਤੀ ਦਾ ਗਠਨ ਹੋਇਆ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਮੇਰੇ ਕੋਲ ਰਾਜਪੁਰਾ ਦਾ ਸੰਯੋਜਕ ਦੇ ਨਾਤੇ ਕੰਮ ਸੀਗਾ ਤੇ ਪ੍ਰਭਾਕਰ ਜੀ ਪੰਜਾਬ ਦੇ ਉਪ ਪ੍ਰਧਾਨ ਸੀ। ਅਸੀਂ ਪੂਰਾ ਪੰਜਾਬ ਘੁੰਮਦੇ ਸੀਗੇ। ਅੱਤਵਾਦ ਦੇ ਟਾਈਮ ਵਿੱਚ ਸੰਘਰਸ਼ ਕੀਤਾ ਤੇ ਅੱਤਵਾਦੀਆਂ ਨੇ ਦੋ ਸਿਰ ਫਿਰੇ ਨੌਜਵਾਨਾਂ ਨੇ ਸੋਲਾਂ ਮਾਰਚ ਦੀ ਕਾਲੀ ਸ਼ਾਮ ਨੂੰ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਤੇ ਸੋਲਾਂ ਮਾਰਚ ਨੂੰ ਜਿੱਥੇ ਟਾਹਲੀਵਾਲ ਚੌਕ ਉਹਨੂੰ ਕਹਿੰਦੇ ਨੇ ਕਈ ਲੋਕ, ਉਸ ਚੌਕ ਦਾ ਨਾਂ ਸ਼ਹੀਦ ਪ੍ਰਭਾਕਰ ਚੌਕ ਰੱਖਿਆ ਹੋਇਆ ਹੈ। ਉੱਥੇ ਉਹਨਾਂ ਸਟੈਚੂ ਦਾ ਅਨਾਵਰਨ ਹੋਏਗਾ, ਮੂਰਤੀ ਦਾ ਅਨਾਵਰਨ ਹੋਏਗਾ ਤੇ ਬਹੌਲਪੁਰੀ ਭਵਨ ਦੇ ਵਿੱਚ ਸੋਲਾਂ ਮਾਰਚ ਨੂੰ ਬਹੁਤ ਵੱਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਦੂਰ ਦੂਰ ਤੋਂ ਸੰਤ ਮਹਾਤਮਾ ਆ ਰਹੇ ਨੇ। ਪ੍ਰਯਾਗਰਾਜ ਤੋਂ ਜਿੱਥੇ ਕੁੰਭ ਲੱਗਿਆ ਉੱਥੋਂ ਵੀ ਸੰਤ ਆ ਰਹੇ ਨੇ, ਸ਼੍ਰੀ ਅਯੋਧਿਆ ਧਾਮ ਤੋਂ ਵੀ ਸੰਤ ਆ ਰਹੇ ਨੇ, ਪੁਸ਼ਕਰ ਧਾਮ ਜਿੱਥੇ ਬ੍ਰਹਮਾ ਜੀ ਦਾ ਮੰਦਿਰ ਹੈ ਉੱਥੋਂ ਵੀ ਸੰਤ ਆ ਰਹੇ ਨੇ, ਗੰਗਾ ਸਾਗਰ ਉੱਥੋਂ ਵੀ ਸੰਤ ਆ ਰਹੇ ਨੇ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾਵਾਂ ਤੋਂ ਸੰਤ ਆ ਰਹੇ ਨੇ, ਹਰਿਆਣਾ ਤੋਂ ਵੀ ਆ ਰਹੇ ਨੇ, ਪੰਜਾਬ ਤੋਂ ਵੀ ਆ ਰਹੇ ਨੇ ਔਰ ਭਾਰਤ ਸਰਕਾਰ ਦੇ ਮੰਤਰੀ ਵੀ ਸ਼ਾਮਿਲ ਹੋ ਰਹੇ ਨੇ ਸੋਲਾਂ ਮਾਰਚ ਨੂੰ। ਤੇ ਉਸ ਦਿਨ ਸੋਲਾਂ ਮਾਰਚ ਨੂੰ ਹੀ ਇੱਕ ਸਮਾਰਿਕਾ ਦਾ ਵਿਮੋਚਨ ਹੋਣਾ ਹੈ। ਇਹ ਸਾਰੀ ਗੱਲ ਆਪ ਜੀ ਨੂੰ ਦੱਸਣ ਵਾਸਤੇ ਅੱਜ ਆਪ ਜੀ ਨੂੰ ਇੱਥੇ ਬੁਲਾਇਆ ਤੇ ਇਹ ਕਾਰਜਕ੍ਰਮ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ।
ਮੈਨੂੰ ਕੌਣ ਕੌਣ ਪਹੁੰਚ ਰਿਹਾ, ਕੋਈ ਨਾਮ ਕੋਈ?
ਹਾਂਜੀ, ਇਕਬਾਲ ਸਿੰਘ ਜੀ ਲਾਲਪੁਰਾ ਭਾਰਤ ਸਰਕਾਰ ਦੇ ਮੰਤਰੀ ਨੇ, ਉਹ ਆ ਰਹੇ ਨੇ। ਸਤਨਾਮ ਸਿੰਘ ਜੀ ਸੰਧੂ ਰਾਜ ਸਭਾ ਮੈਂਬਰ ਨੇ, ਉਹ ਵੀ ਆ ਰਹੇ ਨੇ। ਪੂਰਵ ਮੰਤਰੀ ਵੀ ਬਹੁਤ ਸਾਰੇ ਆ ਰਹੇ ਨੇ, ਅਵਿਨਾਸ਼ ਰਾਏ ਖੰਨਾ ਜੀ ਆ ਰਹੇ ਨੇ, ਮਦਨ ਮਿੱਤਲ ਆ ਰਹੇ ਨੇ, ਤੀਕਸ਼ਣ ਸੂਦ ਜੀ ਆ ਰਹੇ ਨੇ, ਸਾਂਪਲਾ ਜੀ ਆ ਰਹੇ ਨੇ, ਪਹਿਲਾਂ ਮੰਤਰੀ ਰਹੇ ਨੇ ਭਾਰਤ ਸਰਕਾਰ ਦੇ ਵਿੱਚ। ਮੇਨ ਅਵਿਨਾਸ਼ ਜੈਸਵਾਲ ਜੀ ਜਿਹੜਾ ਆਪਣਾ ਰਾਸ਼ਟਰੀ ਸਿੱਖ ਸੰਗਤ ਹੈ ਉਹਦੇ ਪੂਰੇ ਭਾਰਤ ਦੇ ਸੰਗਠਨ ਮੰਤਰੀ ਨੇ, ਉਹ ਵੀ ਆ ਰਹੇ ਨੇ। ਬਹੁਤ ਸਾਰੇ ਸ਼ਖਸੀਅਤਾਂ ਦੂਰ ਦੂਰ ਤੋਂ ਆ ਰਹੀਆਂ ਨੇ, ਹਰਿਆਣਾ ਤੋਂ, ਦਿੱਲੀ ਤੋਂ, ਉੱਤਰਾਖੰਡ ਤੋਂ, ਰਾਜਸਥਾਨ ਤੋਂ ਬਹੁਤ ਉੱਘੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ।